ਅੱਜ ਦੁਖਦਾਈ ਘਟਨਾ ਵਾਪਰੀ ਜਦੋਂ ਇਤਿਹਾਸਕ ਗੁਰਦੁਆਰਾ ਸ਼੍ਰੀ ਕਾਨ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮਲਾਜ਼ਮ ਬਿਜਲੀ ਮਿਸਤਰੀ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਇਹ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਖੜੇ ਦੇ ਬੱਜਾ ਮੈਨੂੰ ਇਥੋਂ ਗੁਰਦਾਸ ਸਾਹਿਬ ਤੋਂ ਜਿਹੜੇ ਸਾਡੇ ਮੁਲਾਜ਼ਮ ਸਨ ਉਸ ਵੇਲੇ ਉਹਨਾਂ ਦਾ ਫੌਣ ਗਿਆ ਹੌਲੀ ਤੌਰ ਤੇ ਉਹਨੂੰ ਹਸਪਤਾਲ ਲੈ ਜਾਇਆ ਗਿਆ ਪਰ ਡਾਕਟਰਾਂ ਵੱਲੋਂ ਡੈੱਡ ਕੋਸਟ ਕਰ ਦਿੱਤਾ ਗਿਆ ਜਿਹਦੀ ਇਹ ਵੇਲੇ ਸਰਕਾਰੀ ਹਸਪਤਾਲ 'ਚ ਡੈੱਡ ਬਡੀ ਰੱਖੀ ਗਈ ਹੈ ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ ਸਾਡੇ ਲਈ ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹੀ ਸ਼ਾਹੀ ਸੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ ਚ ਬੜੀ ਵੱਡੀ ਸਤਨਾਮ ਸਿੰਘ ਉਹਦਾ ਨਾਂ ਹੀ ਬੜੀ ਵੱਡੀ ਘਾਟ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨਚੇਤ ਇਸ ਜਹਾਨ ਤੋਂ ਤੁਰ ਜਾਣਾ ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ ਨਾਲ ਉਹਦੀ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ ਪਰ ਇਹ ਉਸ ਪ੍ਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵਸ ਨਹੀਂ ਸਾਡੇ ਲਈ ਸਾਡੀ ਸੰਸਰਾ ਲਈ ਬਹੁਤ ਦੁਖਦਾਈ ਹੈ ਪਰਿਵਾਰ ਲਈ ਬਹੁਤ ਦੁੱਖदाई ਹੈ ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੁੱਖੇ ਸ਼ਰੀਕ ਹੁਣਾ ਸ਼੍ਰੋਮਣੀ ਕੁਰਦਰਾ ਪ੍ਰਬੰਧਕ ਕਮੇਟੀ ਨੂੰ ਜੋ ਵੀ ਇਹਦੇ ਪ੍ਰਤੀ ਉਹ ਅਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸੈਕਟਰੀ ਸਾਹਿਬ ਨੂੰ ਦੱਸ ਦਿੱਤਾ ਹੈ ਤਰਤੀ ਤੌਰ ਤੇ ਵੀ ਮੈਂ ਨਿੱਜੀ ਤੌਰ ਤੇ ਵੀ ਜੋ ਅਗਲੀ ਕਾਰਵਾਈ ਇਹ ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਤਰਾਮ ਸਿੰਘ ਦਾ ਸਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦਾ ਭਤੀਜਾ ਆਇਆ ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੱਡੀ ਤੇ ਮੁਲਾਜ਼ਮ ਭੇਜੇ ਆ। ਹੁਣ ਇਹ ਸਿਟੀ ਥਾਣੇ ਚ ਜਿਹੜੀ ਰਿਪੋਰਟ ਲਿਖਾ ਕੇ ਉਸ ਤੋਂ ਬਾਅਦ ਇਥੋਂ ਦੀ ਪੋਸਟਮਾਰਮ ਦੀ ਕਾਰਵਾਈ ਕਰਵਾਉਣ ਜਾ ਰਾ। ਮੇਰੇ ਚਾਚਾ ਜੀ ਉਹ ਨਿਸ਼ਾਨ ਸਾਹਿਬ ਚੜਾਉਣ ਗਏ ਸੀ ਗੁਰਦੁਾਰੇ ਕਨ ਸਾਹਿਬ ਉਤੋਂ ਦੇਖ ਕੇ ਮਰ ਕਹਿੰਦੇ ਕਿ ਨਾਲ ਹੀ ਡੱਟ ਹੋ ਗਏ। ਸਰਵਾਰ ਤੋਂ ਪਾਣ ਪਾਣ ਪਰਿਵਾਰ ਚ ਉਹਨਾਂ ਦੀ ਪਤਨੀ ਦੋ ਬੇਟੀਆਂ ਛੋਟੀ ਛੋਟੀਆਂ ਇਕੱਲੇ ਇਕੱਲੇ ਪਹਿਲਾਂ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਡੈਥ ਹੋ ਗਈ ਜਵਾਰ ਨਹੀਂ ਉਰੀਆਂ 25 ਸਾਲਾਂ ਤੋਂ ਇਹਦੇ ਕਾਫੀ ਤੇ ਜਿਹੜੀ ਉਹ ਵੀ ਕੁਝ ਕਰਨੀ ਤੇ ਆ ਉਹ ਵੀ ਕੁਝ ਨਹੀਂ ਨਹੀਂ ਉਹਦੇ ਕਰੇ ਵਿਚਾਰੀ ਉਹ ਵੀ ਥੋੜੀ ਬਿਮਾਰ ਹੀ ਰਹਿੰਦੇ ਦਵਾਈਆਂ ਤੇ ਬੜੀ ਦੇਰ ਦੀ ਸੇਵਾ ਕਰਦੇ ਹਾਂਜੀ ਇਹ ਸ਼ੁਰੂ ਤੋਂ ਹੀ ਉੱਥੇ ਕਿ ਮਰਟੀ ਦੇ ਵਿੱਚ ਇੱਕ ਗੰਸਾਬਾ ਹਾਂ ਜੀ ਅਲਹਮਦੁਲਿਲਾਹ ਕੰਦੇ ਅਲਹਮਦੁਲਿਲਾਹ ਮੈਨੂੰ ਸੁਰੇ ਫੋਨ ਆਇਆ ਮੈਂ ਕੰਮ ਤੇ ਚੱਲਿਆ ਸੀ ਮੈਂ ਵੀ ਤੇ ਘਰੋਂ ਨਾਲ ਦੀ ਦਾ ਫੋਨ ਆਇਆ ਵਾਇਸ ਦਾ ਤੇ ਉਹ ਕੰਦੇ ਚਾਚੇ ਨੂੰ ਸੱਟ ਲੱਗੀ ਤੇ ਮੈਂ ਇੱਥੇ ਆਇਆ ਦੇਖਿਆ ਤੇ ਉਹ ਡੈੱਡ ਹੋ ਗਏ